ਹਾਂਜੀ, ਅੱਜ ਦੀ ਵੀਡੀਓ ਵਿੱਚ ਇਹ ਜਿਹੜੀਆਂ ਤੁਸੀਂ ਦੇਖ ਰਹੇ ਆ, ਇਹ ਸੌ ਪਰਸੈਂਟ ਔਰਗੈਨਿਕ ਫਲ ਆ, ਹਰੇਕ ਚੀਜ਼ ਔਰਗੈਨਿਕ ਆ ਔਰ ਇਹ ਔਰਗੈਨਿਕ ਚੀਜ਼ਾਂ ਘਰ ਦੀ ਫੁਲਵਾੜੀ ਵਿੱਚ ਲਗਾਈਆਂ ਗਈਆਂ ਆ। ਇਹਨਾਂ ਤੋਂ ਭਰਪੂਰ ਮਾਤਰਾ ਦੇ ਵਿੱਚ ਜੇ ਆਪਾਂ ਫਲ ਪ੍ਰਾਪਤ ਕਰਨਾ ਚਾਹੁੰਦੇ ਆ, ਤਾਂ ਅੱਜ ਦੀ ਵੀਡੀਓ ਵਿੱਚ ਮੈਂ ਪੰਜ ਚੀਜ਼ਾਂ ਦੱਸ ਰਿਹਾ ਜਿਹੜੀਆਂ ਆਪਾਂ ਨੂੰ ਪਹਿਲਾਂ ਹੀ ਤਿਆਰ ਕਰ ਲੈਣੀਆਂ ਚਾਹੀਦੀਆਂ ਆ। ਜੇ ਇਹ ਪੰਜ ਚੀਜ਼ਾਂ ਆਪਾਂ ਤਿਆਰ ਕਰਕੇ ਰੱਖਾਂਗੇ ਤਾਂ ਜਿਵੇਂ ਤੁਸੀਂ ਵੀਡੀਓ 'ਚ ਦੇਖ ਰਹੇ ਆ, ਭਰਪੂਰ ਫਲ ਮਿਲੇਗਾ। ਇਹ ਪੰਜ ਚੀਜ਼ਾਂ ਕਿਹੜੀਆਂ ਹਨ, ਆਓ ਮੈਂ ਤੁਹਾਨੂੰ ਵਿਸਥਾਰ ਨਾਲ ਦੱਸਦਾ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ। ਆਪਾਂ ਅੱਜ ਤੁਹਾਡੇ ਨਾਲ ਇੱਕ ਵਿਸ਼ੇਸ਼ ਵੀਡੀਓ ਦੇ ਵਿੱਚ ਇਸੇ ਬੇਸ ਤੇ ਗੱਲ ਕਰਨ ਲੱਗੇ ਹਾਂ ਕਿ ਔਰਗੈਨਿਕ ਕੁਦਰਤੀ ਜਿਹੜੇ ਬੂਟੇ ਆ ਆਪਣੇ ਘਰ ਵਿੱਚ ਲਗਾਏ ਹੋਏ, ਅੱਜ ਕੱਲ੍ਹ ਹਰ ਕੋਈ ਕੁਦਰਤੀ ਫਲ ਚਾਹੁੰਦਾ ਆ ਕਿ ਕੁਦਰਤੀ ਸਬਜ਼ੀ ਹੋਵੇ। ਉਹਨਾਂ ਵਾਸਤੇ ਆ ਮੈਂ ਕੋਲੇ ਹੀ ਲੈ ਕੇ ਬੈਠਾ ਆ ਆਪਣੇ, ਤੁਸੀਂ ਮੂਹਰੇ ਦੇਖ ਵੀ ਰਹੇ ਆ, ਕੋਲੇ ਹੀ ਪੰਜ ਚੀਜ਼ਾਂ ਆ। ਮੈਂ ਤੁਹਾਨੂੰ ਵਿਸਥਾਰ ਨਾਲ ਦੱਸਣ ਲੱਗਾ ਆ। ਜੇ ਉਹ ਪੰਜ ਚੀਜ਼ਾਂ ਆਪਾਂ ਪਹਿਲਾਂ ਹੀ ਤਿਆਰ ਕਰਕੇ ਇਹ ਬੂਟੇ ਲਾਈਏ ਔਰ ਕੋਲ ਰੱਖੀਏ ਤਾਂ ਕਦੇ ਵੀ ਬੂਟਿਆਂ ਤੋਂ ਫਲ ਦੀ ਘਾਟ ਮਹਿਸੂਸ ਨਹੀਂ ਹੁੰਦੀ। ਇਹ ਜਿਹੜਾ ਫਲ ਆ, ਆਪਾਂ ਬੂਟੇ ਤਾਂ ਕਹਿ ਦਿੰਦੇ ਆ ਕਿ ਔਰਗੈਨਿਕ ਬੂਟੇ ਆ ਔਰ ਇਹਨਾਂ ਨੂੰ ਕੋਈ ਆਪਾਂ ਦਵਾਈ ਸਪਰੇਅ ਨਹੀਂ ਕਰਨੀ ਹੈਗੀ, ਜਿਵੇਂ ਤੁਸੀਂ ਦੇਖ ਰਹੇ ਆ, ਪਰ ਇਹਨਾਂ ਤੋਂ ਫਲ ਜਿਹੜਾ ਪ੍ਰਾਪਤ ਕਰਨਾ ਉਹ ਬਹੁਤ ਮੁਸ਼ਕਲ ਆ। ਉਹ ਦੇਖੋ ਫਲ ਲੱਗੇ, ਉਹ ਦੇਖ ਸਕਦੇ ਆ ਤੁਸੀਂ, ਹਰੇਕ ਬੂਟੇ ਨੂੰ ਫਲ ਲੱਗੇ ਉਹ ਦੇਖੋ, ਠੀਕ ਆ। ਔਰ ਇਹ ਪੰਜ ਚੀਜ਼ਾਂ ਮੈਂ ਤੁਹਾਨੂੰ ਦੱਸਣ ਲੱਗਾ ਜਿਹੜੀਆਂ ਆਪਾਂ ਜੇ ਆਪਾਂ ਪਹਿਲਾਂ ਹੀ ਇਹਨਾਂ ਨੂੰ ਤਿਆਰ ਕਰਕੇ ਰੱਖੀਏ ਪੰਜ ਚੀਜ਼ਾਂ ਨੂੰ, ਠੀਕ ਆ, ਤਾਂ ਬੂਟਿਆਂ ਦੇ ਉੱਤੇ ਕਦੇ ਵੀ ਫਲ ਦੀ ਘਾਟ ਮਹਿਸੂਸ ਨਹੀਂ ਹੋਣੀ ਹੈਗੀ ਤੁਹਾਨੂੰ। ਔਰ ਇਹ ਪੰਜ ਚੀਜ਼ਾਂ ਹੈਗੀਆਂ, ਸਭ ਤੋਂ ਪਹਿਲੀ ਜਿਹੜੀ ਚੀਜ਼ ਹੈਗੀ ਆ ਜਦੋਂ ਆਪਾਂ ਬੂਟੇ ਲਾਉਂਦੇ ਆ, ਉਹ ਮਿੱਟੀ ਆ। ਇਹ ਮਿੱਟੀ ਆਪਾਂ ਜ਼ਰੂਰੀ ਆ ਕਿ ਉਹਦੇ ਵਿੱਚ ਥੋੜ੍ਹੀ ਬਹੁਤੀ ਰਲਾਈਏ, ਖੇਤ ਦੇ ਵਿੱਚੋਂ ਤਾਜ਼ੀ ਮਿੱਟੀ ਲਿਆ ਕੇ ਰਲਾਈਏ। ਤਾਜ਼ੀ ਮਿੱਟੀ ਦੇ ਵਿੱਚ ਤੱਤ ਚੇਂਜ ਹੋ ਜਾਂਦੇ ਆ ਹਵਾ ਲੱਗ ਕੇ, ਹਰੇਕ ਵਾਰ ਤਾਜ਼ੀ ਮਿੱਟੀ ਰਲਾਈ ਜਾਵੇ, ਸਭ ਤੋਂ ਪਹਿਲੀ ਲੋੜ ਹੈ ਜਿਹੜੀ। ਦੂਸਰੀ ਜਿਹੜੀ ਚੀਜ਼ ਹੈਗੀ ਆ, ਉਹ ਹੈਗੀ ਆ ਇਹ ਗੋਬਰ ਦਾ ਢੇਰ ਜਾਂ ਵਰਮੀ ਕੰਪੋਸਟ ਪੈਕਟਾਂ 'ਚ ਵੀ ਮਿਲਦਾ। ਸਭ ਤੋਂ ਵਧੀਆ ਗੋਬਰ ਦਾ ਢੇਰ ਇਹ ਜਿਹੜਾ ਤੁਸੀਂ ਦੇਖ ਰਹੇ ਆ, ਇਹ ਸੌ ਪਰਸੈਂਟ ਗਲਿਆ ਹੋਇਆ ਢੇਰ ਆ, ਦੇਖੋ। ਤੇ ਉਸ ਤੋਂ ਬਾਅਦ ਜਿਹੜੀ ਫਰਟੀਲਾਈਜ਼ਰ ਇਹਦੇ ਲਈ ਬਹੁਤ ਵੱਡੀ ਫਰਟੀਲਾਈਜ਼ਰ ਆ, ਉਹ ਹੈਗੀ ਆ ਸਰ੍ਹੋਂ ਦੀ ਖਲ। ਇਹ ਸਰ੍ਹੋਂ ਦੀ ਖਲ ਆਪਾਂ ਮਹੀਨੇ 'ਚ ਇੱਕ ਵਾਰ ਵੀ ਇਹਨੂੰ ਅੱਧਾ ਘੰਟਾ ਪਾਣੀ 'ਚ ਘੋਲ ਕੇ ਪਾ ਦਈਏ ਤਾਂ ਕੋਈ ਵੀ ਇਹਦੇ ਮੁਕਾਬਲੇ 'ਚ ਹੈ ਨਹੀਂ ਗੀ। ਇਹ ਸਾਰਾ ਕੁਝ ਮੈਂ ਵਰਤਿਆ ਆ ਇੱਥੇ ਬੂਟਿਆਂ ਨੂੰ, ਰਿਜ਼ਲਟ ਤੁਹਾਡੇ ਸਾਹਮਣੇ ਆ। ਉਸ ਤੋਂ ਅੱਗੇ ਹੈਗੀ ਆ ਫਟਕੜੀ।
ਇਹ ਫਟਕੜੀ, ਫਟਕੜੀ ਜਿਹੜੀ ਚੌਥੀ ਚੀਜ਼ ਆ, ਆਪਾਂ ਫਟਕੜੀ ਵਰਤ ਸਕਦੇ ਹਾਂ, ਨਿੰਮ ਵੀ ਵਰਤ ਸਕਦੇ ਹਾਂ। ਨਿੰਮ ਨੂੰ ਦੇ ਪੱਤਿਆਂ ਨੂੰ ਉਬਾਲ ਕੇ ਉਹਦਾ ਪਾਣੀ ਲੈ ਸਕਦੇ ਹਾਂ। ਵੈਸੇ ਫਟਕੜੀ ਨੂੰ ਵੀ ਪਾਣੀ ਵਿੱਚ ਭੇਂ ਦਈਏ ਤਾਂ ਕੋਈ ਦਵਾਈ ਬੂਟਿਆਂ ਦੇ ਲਾਗੇ ਨਹੀਂ ਆਉਂਦੀ। ਅਤੇ ਉਸ ਤੋਂ ਇਲਾਵਾ ਇੱਕ ਹੋਰ ਜਿਹੜੀ ਚੀਜ਼ ਹੈਗੀ ਆ, ਉਹ ਪੰਜਵੀਂ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸਣ ਲੱਗਾ, ਉਹ ਹੈਗੀ ਆ ਜਿਹਨੂੰ ਆਪਾਂ ਇਹ ਦੇਖੋ ਸਵਾਹ ਕਹਿੰਦੇ ਆ। ਇਹ ਸਵਾਹ ਆ, ਇਹ ਫਾਸਫੋਰਸ ਦਾ ਕੰਮ ਕਰਦੀ ਆ। ਇਹ ਦੇਖੋ, ਜੇ ਇਹ ਪੰਜ ਚੀਜ਼ਾਂ ਆਪਣੇ ਕੋਲ ਹਨ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਮਿੱਟੀ ਖੇਤ ਦੀ, ਇਹ ਨਾ ਹੋਵੇ ਕਿ ਤੁਸੀਂ ਰੇਤਾ ਦੇ ਵਿੱਚ ਇਹ ਬੂਟੇ ਗਡੋਦੇ ਹੋ ਅਤੇ ਬਾਅਦ 'ਚ ਉਹਨੂੰ ਜੋ ਮਰਜ਼ੀ ਪਾਈ ਚਲੋ ਅਤੇ ਉਹ ਗੱਲ ਨਹੀਂ ਬਣਨੀ। ਆਹ ਬੂਟੇ ਤੁਸੀਂ ਦੇਖ ਰਹੇ ਆ, ਖੇਤ ਦੇ ਵਿੱਚੋਂ ਮਿੱਟੀ ਲਿਆਂਦੀ ਉਹ ਆ, ਖੇਤ ਦੇ ਵਿੱਚੋਂ ਮਿੱਟੀ ਲਿਆ ਕੇ ਇਹ ਬੂਟੇ ਲਾਏ ਸੀ। ਔਰ ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਹ ਦੇਖੋ, ਤੁਸੀਂ ਦੇਖ ਰਹੇ ਆ, ਇਹ ਬੂਟੇ ਛੇ ਤਰੀਕ ਨੂੰ ਮੱਝ ਨੇ ਖਾ ਲਏ ਸੀ। ਆਹ ਦੇਖੋ ਡੁੰਡਰ, ਆਹ ਦੇਖੋ। ਔਰ ਮੱਝ ਦੇ ਖਾਣ ਤੋਂ ਬਾਅਦ ਹੁਣ ਫਿਰ ਦੁਬਾਰਾ ਛੇ ਤਰੀਕ ਇਹ ਹੋਈ ਆ ਹਜੇ। ਆਹ ਦੇਖੋ, ਆਹ ਦੇਖੋ, ਠੀਕ ਹੈ, ਬੂਟਿਆਂ ਦੇ ਫਲ ਦੇਖੋ, ਆਹ ਦੇਖੋ, ਠੀਕ ਹੈ। ਔਰ ਬੂਟੇ ਤੁਸੀਂ ਦੇਖ ਹੀ ਰਹੇ ਆ, ਸਿਰਫ ਅੱਠੇ ਹੀ ਬੂਟੇ ਆ ਔਰ ਸਬਜ਼ੀ ਇਹਨਾਂ ਕੋਲੋਂ ਸਾਂਭੀ ਨਹੀਂ ਜਾਂਦੀ ਆਪਣੇ ਵਾਸਤੇ। ਹਾਂ, ਗੁੱਡ ਗਡਾਈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਆ, ਆਹ ਮੇਰੇ ਹੱਥ 'ਤੇ ਸੱਟ ਲੱਗਣ ਕਰਕੇ, ਤਿਲਕਣ ਕਰਕੇ, ਗੁੱਟ ਸੁੱਜਣ ਕਰਕੇ ਵੀ ਦੇਖੋ ਅੱਜ ਵੀ ਫਿਰ ਗੁੱਡੇ ਆ। ਔਰ ਗੁੱਡ ਕੇ ਇਹਨਾਂ ਨੂੰ ਮਿੱਟੀ, ਇਸ ਤਰ੍ਹਾਂ ਮਿੱਟੀ ਲਾਉਣੀ ਆ। ਆਹ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ, ਤਾਂ ਹੀ ਕਹੀਦਾ ਕਿ ਇਹ ਬੂਟੇ ਵੱਟਾਂ 'ਤੇ ਲਾਓ, ਕਿਉਂਕਿ ਇਹਨਾਂ ਦੇ ਦੁਆਲੇ ਮਿੱਟੀ ਲੱਗਦੀ ਰਹੇ ਔਰ ਆਲਾ ਦੁਆਲਾ ਉੱਚਾ ਹੁੰਦਾ ਰਹੇ, ਪਾਣੀ ਦਾ ਅਸਰ ਨਾ ਹੋਵੇ। ਇਹ ਪੰਜ ਚੀਜ਼ਾਂ ਤਿਆਰ ਕਰਕੇ ਬੂਟੇ ਲਾ ਕੇ ਫਿਰ ਮੇਰੇ ਨਾਲ ਗੱਲ ਕਰਿਓ। ਇੱਥੇ ਘਰ ਵਿੱਚ ਜਿੰਨੇ ਵੀ ਮੈਂ ਬੂਟੇ ਜਿਹੜੇ ਤੁਹਾਨੂੰ ਫਲ ਦਿਖਾਲੇ ਆ, ਇਹ ਘਰ ਦੇ ਵਿੱਚ ਹੀ ਆ। ਹਾਲੇ ਤਾਂ ਭਿੰਡੀਆਂ ਨਹੀਂ ਦਿਖਾਲੀਆਂ, ਸ਼ਿਮਲਾ ਮਿਰਚ ਨਹੀਂ ਦਿਖਾਲੀ, ਸਾਰੇ ਦਿਖਾਲੇ ਨਹੀਂ ਹੈਗੇ ਕਿਉਂਕਿ ਟਾਈਮ ਜ਼ਿਆਦਾ ਹੋਈ ਜਾਂਦਾ। ਇਹ ਪੰਜ ਚੀਜ਼ਾਂ ਅਪਣਾ ਕੇ ਦੇਖ ਲਿਓ ਔਰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜਲਦੀ ਦੱਸਣਾ।